ਗੋਪੀ ਜੀ ਵੀਰ ਹੈ ਸਾਡੇ ਬਾਬਾ ਜੀ, ਬਾਬਾ ਦੁਰਗਾ ਸਿੰਘ ਮਹਾਂਪੁਰਸ਼, ਉਹ ਵੀ ਹਾਜ਼ਰੀ ਮਹਾਂਪੁਰਸ਼ਾਂ ਦੇ ਨਾਲ ਹੋਰ ਵੀ ਜਿਹੜੀਆਂ ਸਤਿਕਾਰ ਤੇ ਯੋਗ ਹਸਤੀਆਂ। ਪਿਆਰੀ ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦਾ ਇੱਕ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਪਾਸੇ ਟੀਮ
ਦੇਖ ਰੇਖ ਹੇਠ ਮਹਾਂਪੁਰਸ਼ਾਂ ਨੇ ਗੁਰੂ ਘਰ ਵਿੱਚ ਕੀਤਾ। ਸੱਚਖੰਡ ਵਾਸੀ ਬਾਬਾ ਦਇਆ ਸਿੰਘ ਦਾ ਥਾਪੜਾ ਪਹਿਲਵਾਨ ਨੂੰ ਕੀਤਾ ਚਿੱਤ, ਸਮਾਂ ਯਾਦ ਸੰਗਤਾਂ ਨੂੰ ਹੋਣਾ। ਉਧਰਲੇ ਪਾਸੇ ਗੱਲ ਚੱਲਦੀ ਆ ਸੁਰ ਸਿੰਘ।
ਲਓ ਸਾਹਮਣੇ ਜੱਜ ਕਬੱਡੀ ਪਾ ਰਿਹਾ ਹੈ ਦਿਲਬਾਗ ਸਿੰਘ ਜੀ ਢਿੱਲੋਂ ਸਾਹਿਬ, ਢਿੱਲੋਂ ਪਰਿਵਾਰ, ਉਹ ਵੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਆ। ਜੀ ਆ ਕਹਿੰਦੇ ਆ ਜੱਜ ਨੰਦੋਰ ਪਿੰਡ ਜੱਜ ਭੱਜ, ਜੱਜ ਤੂੰ ਜਾਣਾ ਭੱਜ, ਪਰ ਸਾਹਮਣੇ ਲੋ ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਜੀ ਆ ਕਿਹਾ ਜਾ ਰਿਹਾ ਸਾਰੀਆਂ ਮਾਣ ਤੇ ਸਤਿਕਾਰਯੋਗ ਹਸਤੀਆਂ ਨੂੰ। ਲਓ ਸਾਹਮਣੇ ਪਿੰਦਾ ਮਹਿਦੀਆਂ ਕਲਾਂ ਵਾਲਾ ਕਬੱਡੀ ਪਾ ਰਿਹਾ, ਜੈਦੀਪ ਬੈਂਕਿਆਂ ਵਾਲਾ ਹੋ ਮੂਹਰੇ, ਪਰ ਸਾਹਮਣੇ ਕੀ ਫੈਸਲੇ ਆਏ। ਆਓ ਮੁਕਾਬਲਾ ਉਹਨਾਂ ਵੱਲੋਂ ਵੱਡੇ ਪਿਆਰ ਆਏ ਆ। ਜਸ਼ਨ ਸਾਡਾ ਵੀਰ ਹੈ, ਅੰਬੇ ਦਾ ਵੀਰ, ਪਰ ਸਾਹਮਣੇ ਸਾਬਾ ਕੀੜੀ ਅਫਗਾਨਾ ਪਿੰਡ ਹੈ ਨੌਜਵਾਨ ਦਾ, ਭਰਵੇਂ ਜੁੱਸੇ ਵਿੱਚ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਟੱਕਰ ਚੋਟੀ ਦੀ ਖੇਡੀ ਜਾ ਰਹੀ ਹੈ। ਬਿੱਟੂ ਭਲਵਾਨ ਤੇ ਡੀਸੀ ਭਲਵਾਨ ਮੂਸਿਆਂ ਵਾਲੇ ਸਾਡੇ ਸਤਿਕਾਰ ਤੇ ਯੋਗ ਵੀਰ ਨੇ। ਸੁਖਜਿੰਦਰ ਸਿੰਘ ਜੀ ਏਐਸਆਈ ਸਾਹਿਬ ਮੂਸਿਆਂ ਵਾਲੇ, ਉਹਨਾਂ ਵੀ ਢੇਰ ਸਾਰੀਆਂ ਮੁਬਾਰਕਾਂ ਸਾਰੇ ਨਗਰ ਨੂੰ, ਮਹਾਂਪੁਰਸ਼ਾਂ ਨੂੰ ਭੇਜੀਆਂ ਹੈ। ਆਹ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ, ਜੈਦੀਪ ਬੈਂਕਿਆਂ ਵਾਲਾ ਤੇ ਆਓ ਸਾਹਮਣੇ।
ਜੇ ਅੱਜ ਇੱਥੋਂ ਤੱਕ ਆਏ ਆ ਤੇ ਮਹਾਂਪੁਰਸ਼ਾਂ ਦੀ ਬਦੌਲਤ ਆਏ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਝੇ ਦੀ ਸਾਰੀ ਸੰਗਤ ਦਾ, ਤੁਸੀਂ ਹਾਜ਼ਰੀ ਲਵਾ ਰਹੇ, ਬਹੁਤ ਪਿਆਰ ਦਿੰਦੇ ਹੋ। ਸਾਹਮਣੇ ਕਹਿੰਦੇ ਨੰਦੋਰ ਵਾਲਾ ਨਿੱਕਾ, ਉਹ ਸ਼ੇਰਾ ਭਰਾ ਵੀ ਸੁਰਸਿੰਘੀਆਂ ਕਹਿੰਦੇ ਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕੇ ਨੇ 31 ਮੋੜ ਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਉਹ ਵੱਜਦਾ ਫਰਾਟਾ ਜਿਵੇਂ ਨੀਲੇ ਫੋਹੜ ਦਾ। ਉਹ ਨੀਲੇ ਫੋਹੜ ਤੇ ਬੈਠੇ ਵੀਰ ਨਜ਼ਾਰੇ ਲਈ ਜਾਂਦੇ ਆ, ਪਰ ਇੱਧਰ ਜੱਫਾ ਲੱਗ ਗਿਆ ਤੇ ਫੇਰ ਗੱਲ ਬਣ ਜਾਣੀ। ਅਪਡੇਟ ਕਰ ਰਿਹਾ ਭਰਾ ਬਿਕਰਮਜੀਤ ਸਿੰਘ ਜੀ USA, Bittu Shah ji America ਵਾਲੇ ਤੇ ਸ਼ੇਰਾ ਸ਼ਾਹ ਜੀ ਬਹੁਤ ਵੱਡੇ ਪਿਆਰ ਦਿੰਦੇ ਨੇ ਬੋਲਾਂ ਲਈ। ਲਓ ਜੱਜ ਨੰਦੋਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ 'ਚ ਵਧਿਆ ਹੋਇਆ। ਹੁਣ ਸਾਹਮਣੇ ਚਾਰ ਨੇ। ਫਰੰਦੀਪੁਰ ਦਾ ਜਦੋਂ ਜੱਫਾ ਲਾਉਣਾ, ਫਿਰ ਇੱਧਰੋਂ ਰੌਲਾ ਜਿਹਾ ਪੈਂਦਾ, ਜਦੋਂ ਇੱਧਰ ਜੱਫਾ ਲੱਗਦਾ ਫਿਰ ਰੌਲਾ ਸੁਰ ਸਿੰਘ ਵਾਲੇ ਵੱਲੋਂ ਪੈਂਦਾ। ਆਹ ਤਾੜੀਆਂ ਵੱਜਦੀਆਂ। ਲੈ ਵੀ ਚਾਰ ਨੇ, ਚੌਂ ਵਿੱਚੋਂ ਵੇਖਾਂਗੇ 2 ਨੰਬਰ ਤੋਂ ਕਾਲਮਨ ਹਰਪਾਲ, ਸ੍ਰੀ ਗੋਇੰਦਵਾਲ ਸਾਹਿਬ ਦੇ ਇਲਾਕੇ ਦਾ ਖਿਡਾਰੀ, ਗੱਲਾਂ ਖਡੂਰ ਸਾਹਿਬ ਦੇ ਬਣਦੇ। ਬਾਬਾ ਪ੍ਰੇਮ ਸਿੰਘ ਜੀ, ਬਾਬਾ ਚਰਨਜੀਤ ਸਿੰਘ ਜੀ ਪੂਰੇ ਖੁਸ਼ ਨੇ। ਉਹ ਪਹਿਲਵਾਨ ਜ਼ੋਰ ਤੱਕ ਰਹੇ ਆ। ਸਾਹਮਣੇ ਚਾਰ ਨੇ। ਲੈ ਵੀ ਸਿੰਧਣਾ ਵਾਲੇ ਮੋਨੂ, ਉਹ ਪੈਂਡੇ ਦੋ ਦੂਰ ਆ, ਉਹ ਦਿੱਲੀ ਦੂਰ ਆ। ਅਗਲੀ ਕਬੱਡੀ ਪਾ ਰਿਹਾ, ਸ਼ੇਰਾਂ ਨੂੰ ਜੱਫੇ, ਆ ਸ਼ੇਰਾਂ ਨੂੰ ਜੱਫੇ ਤੇ ਪਹਾੜਾਂ ਨਾਲ ਮੱਥੇ ਲਾਉਣਾ ਜਾਣਦੇ ਪੰਜਾਬੀ ਜੋ ਰਾਧਿਆਂ ਦੇ ਕਰਾਂਗੇ। ਲੈ ਵੀ ਰਾਣੇ ਸਾਹਮਣੇ ਜੋ ਬਣਾ ਗਿਆ ਚੋਹਲਾ ਸਾਹਿਬ ਦੀ ਧਰਤੀ ਦਾ।
ਲਓ, ਚੰਚਲ ਸਿੰਘ ਦਾ ਲਖਤੇ ਜਿਗਰ, ਜੋਬਨ ਚੋਹਲਾ ਸਾਹਿਬ ਦੀ ਧਰਤੀ ਦਾ ਲਾ ਹਲਕਾ ਕਬੱਡੀ ਪਾ ਰਿਹਾ। ਨਦੌਰ ਪਿੰਡ ਹੈ ਕਿ ਸਤਿਗੁਰ ਦੇ ਮੰਨ ਕੇ ਭਾਣੇ, ਸੁਣ ਲੈ ਸਿੰਘਪੁਰੀਏ ਰਾਣੇ, ਬਣ ਗਈ ਹੈ ਜਿੱਤ ਯਕੀਨੀ, ਕਹਿੰਦੇ ਨੇ ਲੋਕ ਸਿਆਣੇ। ਨੌਜਵਾਨਾਂ ਨੇ ਵੀ ਫੈਸਲਾ ਇਹ ਕੀਤਾ ਕਿ ਵਿਰੋਧੀਆਂ ਦੇ ਹੋਸ਼ ਉੱਡ ਗਏ। ਪਿਆ ਭਾਈ ਸਾਹਿਬ ਇੱਕ ਪਾਸਾ ਹੀ ਕੀਤਾ ਕਿ ਵਿਰੋਧੀਆਂ ਦੇ ਹੋਸ਼ ਉੱਡ ਗਏ, ਹੋਸ਼ ਉੱਡੇ ਪਏ ਆ ਵਿਰੋਧੀਆਂ ਦੇ। ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਇੱਕ ਪਾਸਾ ਕੀਤਾ ਹੋਇਆ ਹੈ। ਚੋਟੀ ਦਾ ਮੁਕਾਬਲਾ ਵੀ ਖੇਡਿਆ ਜਾ ਰਿਹਾ ਹੈ। ਹਰਿੰਦਰ ਸਿੰਘ ਹਿੰਦਾ ਸੋਹਲ ਪਿੰਡ ਦੇ ਦੂਸਰੇ ਪਾਸੇ ਬੈਂਕਿਆਂ ਵਾਲਾ ਬਾਜੂ ਟੱਕਰ ਦੀ ਕਰਦਾ ਕੋਸ਼ਿਸ਼। ਉੱਧਰ ਦੀ ਗੱਲ ਚੱਲਦੀ ਸੀਗੀ ਤੇ ਜਥੇਦਾਰ ਪ੍ਰਤਾਪ ਸਿੰਘ ਜੀ ਕੋਟ ਬੁੱਢੇ ਵਾਲੇ ਜਿਪਸੀ ਦੇ ਉੱਪਰ ਹਾਰਨਾਂ ਦੇ ਮਾਈਕ ਤੇ ਕਹਿੰਦੇ, ਕੋਟਨ ਕੋਟ ਧੰਨਵਾਦ, ਤੁਸੀਂ ਸਾਰੇ ਸਤਿਕਾਰ ਦੇ ਯੋਗ ਹੋ। ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਦੀ ਨਿਆਮਤ ਬਖਸ਼ੇ। ਮੱਲੀ ਕਾਰ ਬਾਜ਼ਾਰ ਵਾਲਾ ਵੀਰ, ਉਹ ਵੀ ਵਿਸ਼ੇਸ਼ ਤੌਰ ਤੇ ਚੱਲ ਕੇ ਆਇਆ। ਦਿਲਬਾਗ ਸਾਹਿਬ ਵੇਖ ਸਾਹਮਣੇ ਭਿੰਦਾ ਮਹਿਦੀਆਂ ਕਲਾਂ ਵਾਲਾ ਤੌਰ ਤੇ ਚੱਲ ਕੇ ਆਇਆ ਹੈ। ਮੈਚ ਵਿੱਚ ਹਿਮਾਲਿਆ ਪਰਬਤ ਫਰੰਦੀਪੁਰ, ਇਹ ਗੋਪੀ ਦੀ ਟੀਮ, ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ, ਭਿੰਦਾ ਮੀਰਪੁਰ ਤੇ ਹਿਮਾਲਿਆ ਪਰਬਤ। ਇਸ ਟੀਮ ਦੇ ਨੰਬਰ ਨੇ 36.5 ਔਰ ਸੱਚਖੰਡ ਵਾਸੀ ਸੰਤ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਟਰੱਸਟ ਬੈਂਕਿਆਂ ਵਾਲੇ ਬਾਜੂ ਹੋਣਾਂ ਦੀ ਟੀਮ, ਇਸ ਟੀਮ ਦੇ ਜੇਤੂ ਨੰਬਰ ਨੇ 37, 36.5 ਤੇ 37 ਦੇ ਦਰਮਿਆਨ ਅੱਧੇ ਨੰਬਰ ਦੇ ਉੱਪਰ ਬੈਂਕਿਆਂ ਵਾਲੇ ਬਾਜੂ ਦੀ ਟੀਮ ਨੇ ਜਿੱਤ ਪ੍ਰਾਪਤ ਕੀਤੀ ਹੈ। ਚੋਟੀ ਦਾ ਮੈਚ ਖੇਡਿਆ ਗਿਆ ਹੈ। ਪਿਆਰੀ ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦਾ ਇੱਕ ਜੈਕਾਰਾ ਛੱਡ ਦਈਏ। ਬੋਲੇ ਸੋ ਨਿਹਾਲ। ਤੇ ਕੱਲ੍ਹ ਦਾ ਦਿਨ ਸਿੱਧਵਾਂ ਦੀ ਧਰਤੀ ਦੇ ਸੋਨੀ ਛੰਨਾਂ ਵਾਲਿਆ ਵੱਡੀਆਂ ਮੜਕਾਂ ਵਹਾਰਾਂ ਲੱਗਣਗੀਆਂ। ਪਰਮਜੀਤ ਜੀ ਬਾਬਾ ਜੀ ਆਉਣਗੇ ਮਾਈਕ ਤੇ।